ਗੋਬਿੰਦ ਸਿੰਘ ਸਨ ਆਫ ਸਰਦਾਰ ਗੁਰਬਖਸ਼ ਸਿੰਘ, ਪਿੰਡ ਪੰਨੀ ਵਾਲਾ ਫੱਤਾ। ਜਦੋਂ ਵੀ ਨਗਰ ਕੀਰਤਨ ਹੁੰਦਾ ਹੈ ਤੇ ਇਹ ਆਪਣੀ ਮੋਟਰਸਾਈਕਲ ਰੇਹੜੀ ਲਿਆ ਕੇ ਜੋ ਵੀ ਪਿੱਛੇ ਲੋਕੀ ਕੇਲਿਆਂ ਦੇ ਛਿੱਲੜ ਸੁੱਟ ਦਿੰਦੇ ਹਨ, ਡਿਸਪੋਜ਼ਲ ਗਲਾਸ, ਡਿਸਪੋਜ਼ਲ ਕੌਲੀਆਂ ਅਤੇ ਹੋਰ ਕਾਗਜ਼ ਪੱਤਰ ਸੁੱਟ ਦਿੰਦੇ ਹਨ, ਤਾਂ ਇਹ ਆਪਣੀ ਮੋਟਰਸਾਈਕਲ ਰੇਹੜੀ ਦੇ ਵਿੱਚ ਪਾ ਕੇ ਉਸ ਨੂੰ ਕਿਤੇ ਦੂਰ ਸੁੱਟ ਕੇ ਆਉਂਦੇ ਹਨ ਅਤੇ ਲਗਾਤਾਰ ਸੁਬਾਹ ਤੋਂ ਸ਼ਾਮ ਤੱਕ ਇਹ ਸੇਵਾ ਚੱਲਦੀ ਰਹਿੰਦੀ ਹੈ ਅਤੇ ਨਿਰਸਵਾਰਥ ਹੋ ਕੇ ਇਹ ਸੇਵਾ ਕਰਦੇ ਹਨ। ਆਹ ਤੁਸੀਂ ਸਾਹਮਣੇ ਵੇਖ ਵੀ ਸਕਦੇ ਹੋ ਇਹਨਾਂ ਨੂੰ ਕਿ ਸਾਰੇ ਕਿਵੇਂ ਕੇਲੇ ਦੇ ਛਿੱਲੜ ਤੇ ਹੋਰ ਜੋ ਵੀ ਫਾਲਤੂ ਚੀਜ਼ਾਂ ਹੁੰਦੀਆਂ ਨੇ, ਇਹਨਾਂ ਨੂੰ ਚੁੱਕ ਕੇ ਰੇਹੜੀ ਦੇ ਵਿੱਚ ਪਾਉਂਦੇ ਹਨ। ਇਹਨਾਂ ਨਾਲ ਆਪਾਂ ਗੱਲਬਾਤ ਵੀ ਕਰਾਂਗੇ ਤੇ ਇਹਨਾਂ ਨੂੰ ਆਪਾਂ ਪੁੱਛਾਂਗੇ ਕਿ ਇਹ ਪ੍ਰੇਰਨਾ ਤੁਹਾਨੂੰ ਕਿੱਥੋਂ ਮਿਲੀ, ਤੁਸੀਂ ਨਿਰਸਵਾਰਥ ਹੋ ਕੇ ਸੇਵਾ ਕਰਦੇ ਹੋ, ਮੋਟਰਸਾਈਕਲ ਵੀ ਸਾਰਾ ਦਿਨ ਇਸ ਦਾ ਤੇਲ ਵੀ ਬਾਲਦੇ ਹੋ, ਤੇ ਇਹ ਸੇਵਾ ਤੁਹਾਨੂੰ, ਇਹ ਪ੍ਰੇਰਨਾ ਕਿੱਥੋਂ ਮਿਲੀ? ਇਹ ਆਪਾਂ ਇਹਨਾਂ ਨਾਲ ਗੱਲਬਾਤ ਕਰਕੇ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ। ਆਹ ਸਾਹਮਣੇ ਵੇਖੋ, ਆਹ ਗੋਬਿੰਦ ਸਿੰਘ ਕਿੰਨੀ ਸੇਵਾ ਇਹ ਕਰ ਰਿਹਾ ਹੈ, ਤਨਦੇਹੀ ਦੇ ਨਾਲ ਇਹ ਸੇਵਾ ਨਿਭਾ ਰਿਹਾ ਹੈ।
ਅਜੇ ਨਾਂ ਕਿਹੜਾ ਤੇ ਕਿਹੜਾ ਪਿੰਡ ਆ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਗੋਬਿੰਦ ਸਿੰਘ ਸਨ ਆਫ ਗੁਰਬਖਸ਼ ਸਿੰਘ, ਪਿੰਡ ਪੰਨੀ ਵਾਲਾ ਫੱਤਾ ਜੀ।
ਤੁਹਾਡਾ ਜੀ?
ਤਰਸੇਮ ਸਿੰਘ ਜੀ, ਸਨ ਆਫ ਗੁਰਮੇਲ ਸਿੰਘ ਜੀ, ਪੰਨੀ ਵਾਲਾ ਫੱਤਾ ਜੀ।
ਅੱਛਾ, ਮੈਂ ਤੁਹਾਨੂੰ ਵੇਹਣਾ ਵੀ ਹਰ ਕੇ ਵਾਰੀ ਜਦੋਂ ਨਗਰ ਕੀਰਤਨ ਹੁੰਦਾ, ਤੁਸੀਂ ਆ ਫ੍ਰੀ ਸੇਵਾ ਕਰਦੇ ਆ, ਵੀ ਆ ਜਿਹੜਾ ਗੰਦ ਮੰਦ ਲਿਫਾਫੇ ਆ ਜਾਂ ਹੋਰ ਆ ਗਲਾਸ ਆ, ਇਹ ਕੌਲੀਆਂ ਸਾਰੀਆਂ ਚੱਕਦੇ ਆ ਤੁਸੀਂ, ਵੀ ਇਹ ਤੁਸੀਂ ਮਤਲਬ ਨਿਰਸਵਾਰਥ ਫ੍ਰੀ ਸੇਵਾ ਕਰਦੇ ਆ ਜਾਂ ਕੋਈ ਤੁਹਾਨੂੰ ਇਹਦੀ ਤਨਖਾਹ ਤਨਖੂਹ ਜਾਂ ਕੋਈ ਕੁਛ ਦਿੰਦਾ?
ਬਿਲਕੁਲ ਜੀ, ਇਹ ਗੁਰੂ ਮਹਾਰਾਜ ਦੀ ਬਖਸ਼ਿਸ਼ ਹੋਈ ਆ, ਸਾਨੂੰ ਸੁਭਾਗ ਸਮਾਂ ਪ੍ਰਾਪਤ ਕੀਤਾ ਮਹਾਰਾਜ ਨੇ ਦਿੱਤਾ ਹੋਇਆ, ਇਹ ਸੇਵਾ ਦਾ ਫਲ ਬਖਸ਼ਿਆ। ਇਹ ਸੇਵਾ ਦੇ ਤੌਰ ਤੇ ਕਰਦੇ ਹਾਂ, ਨਿਮਾਣੇ ਜਿਹੇ ਦਾਸ ਹਾਂ ਗੁਰੂ ਮਹਾਰਾਜ ਦੇ, ਇਹ ਸੇਵਾ ਤੌਰ ਤੇ ਕੰਮ ਕਰ ਰਹੇ ਹਾਂ।
ਇਹ ਸਾਰਾ ਦਿਨ ਤੁਸੀਂ ਸਵੇਰ ਤੋਂ ਸ਼ਾਮ ਤੱਕ ਹੀ ਨਾਲ ਰਹਿੰਦੇ ਆ ਕਿ ਕੋਈ ਘੰਟਾ 2 ਘੰਟੇ ਲਾ ਕੇ ਤੁਰ ਜਾਂਦੇ ਆ?
ਹਾਂਜੀ, ਗੁਰੂ ਮਹਾਰਾਜ ਦੀ ਕਿਰਪਾ ਦੁਆਰਾ ਜਦੋਂ ਤੋਂ ਮਹਾਰਾਜ ਗੁਰੂ ਸਾਹਿਬ ਤੋਂ ਗੁਰਦੁਆਰਾ ਤੋਂ ਆਰੰਭ ਹੁੰਦੇ ਆ, ਉਦੋਂ ਤੋਂ ਲੈ ਕੇ ਸਮਾਪਤੀ ਤੱਕ ਗਲੀਆਂ ਵਿੱਚ ਜੋ ਵੀ ਗਲਾਸ, ਡਿਸਪੋਜ਼ਲ, ਕਰਕਟ, ਕੂੜਾ ਜੋ ਵੀ ਸੰਗਤਾਂ ਤੋਂ ਬੈਕ ਸਾਈਡ ਤੇ ਖਿੱਲਰ ਜਾਂਦਾ, ਉਹ ਸਾਰਾ ਇਕੱਠਾ ਕਰਕੇ ਅਸੀਂ ਇਹ ਸਾਰੇ ਨੂੰ ਇੱਕ ਥਾਂ ਮੰਡੀ 'ਚ ਲਿਜਾ ਕੇ ਤੇ ਇਸ ਨੂੰ ਅਗਨ ਭੇਟ ਕਰ ਦਿੱਤਾ ਜਾਂਦਾ ਜੀ।
ਇਹ ਮਤਲਬ ਜਿਹੜੇ ਮਗਰੋਂ ਜਿਵੇਂ ਕੇਲਿਆਂ ਦੇ ਛਿੱਲੜ ਆ ਜਾਂ ਹੋਰ ਆ, ਗੰਦ ਮੰਦ ਆ, ਇਹ ਪਿੱਛੋਂ ਸਾਰੇ ਚੱਕਦੇ ਆ ਜਾਂ ਅੱਗੇ ਵੀ ਕੋਈ ਚੀਜ਼ ਪਈ ਹੈ, ਉਹਨੂੰ ਵੀ ਤੁਸੀਂ ਚੱਕ ਕੇ ਇਹਦੇ ਵਿੱਚ ਸੁੱਟ ਲੈਂਦੇ ਆ?
ਸਾਨੂੰ ਜੀ ਜਦੋਂ ਗੁਰੂ ਮਹਾਰਾਜ ਦੀ ਸਵਾਰੀ ਲੰਘ ਜਾਂਦੀ ਆ, ਪਿੱਛੇ ਕੋਈ ਵੀ ਚੀਜ਼ ਮਿਲਦੀ ਹੈ, ਕੋਈ ਕੰਕਰੀਟ ਮਿਲਦਾ, ਕੋਈ ਕਾਗਜ਼ ਮਿਲਦਾ ਜਾਂ ਕੱਚ ਮਿਲਦਾ ਜਾਂ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਫਲ ਫਰੂਟ ਮਿਲਦਾ ਵੇਸਟ ਹੋਇਆ, ਅਸੀਂ ਹਰ ਚੀਜ਼ ਚੱਕ ਕੇ ਤੇ ਇਹਨਾਂ ਨੂੰ ਟਿਕਾਣੇ ਸਿਰ ਲਾ ਦਿੰਦੇ ਹਾਂ ਜੀ।
ਅੱਜ ਕਰੋ ਵੀ ਤੁਹਾਨੂੰ ਅਚਾਨਕ ਕੋਈ ਕੰਮ ਪੈ ਜਾਂਦਾ, ਕਿਤੇ ਜਾਣਾ ਪੈ ਜਾਂਦਾ, ਕੋਈ ਕੰਮ ਮਿਲ ਜਾਂਦਾ, ਫਿਰ ਵੀ ਤੁਸੀਂ ਇਹਨੂੰ ਨਹੀਂ ਛੱਡਦੇ ਵੀ ਇਹਨੂੰ ਪਹਿਲ ਦਿੰਦੇ ਆ ਤੇ ਉਹ ਕੰਮ ਨੂੰ ਪਹਿਲ ਨਹੀਂ ਦਿੰਦੇ?
ਨਹੀਂ ਜੀ, ਗੁਰੂ ਮਹਾਰਾਜ ਦੀ ਸੇਵਾ ਤੋਂ ਵੱਡਾ ਤਾਂ ਵੈਸੇ ਕੋਈ ਕੰਮ ਹੋ ਹੀ ਨਹੀਂ ਸਕਦਾ ਗਾ। ਸਭ ਤੋਂ ਵੱਡਾ ਤਾਂ ਗੁਰੂ ਮਹਾਰਾਜ ਦੀ ਸੇਵਾ ਤੇ ਇਹਨਾਂ ਨਾਲ ਹੀ, ਸੇਵਾ ਨਾਲ ਹੀ ਮੇਵਾ ਮਿਲਦੀ ਹੈ ਜੀ।
ਅੱਛਾ, ਹਰੇਕ ਵਾਰੀ ਮਤਲਬ ਤੁਸੀਂ ਇਹ ਸੇਵਾ ਕਰਦੇ ਹੋ?
ਹਾਂਜੀ, ਜਦੋਂ ਗੁਰਪੁਰਬ ਆਉਂਦੇ ਆ, ਹਰ ਇੱਕ ਵਾਰੀ ਅਸੀਂ ਇਹ ਸੇਵਾ ਕਰਦੇ ਹਾਂ।
ਜਿਹੜਾ ਤੁਸੀਂ ਸਾਰਾ ਦਿਨ ਇਹ ਮੋਟਰਸਾਈਕਲ ਦਾ ਤੇਲ ਸਾੜਦੇ ਹੋ, ਪੈਟਰੋਲ ਸਾੜਦੇ ਹੋ, ਬੜਾ ਮਹਿੰਗਾ, ਸੁਬਾਹ ਤੋਂ ਸ਼ਾਮ ਤੱਕ ਹੌਲੀ ਹੌਲੀ ਲਈ ਫਿਰਦੇ ਹੋ, ਵੀ ਇਹ ਤੁਹਾਨੂੰ ਐ ਨਹੀਂ ਲੱਗਦਾ ਵੀ ਤੁਹਾਡੇ ਘਰ ਦੇ ਕਹਿਣ ਵੀ ਇਹ ਤੁਸੀਂ ਸਾਰਾ ਦਿਨ ਕਿਉਂ ਤੇਲ ਸਾੜਦੇ ਫਿਰਦੇ ਆ, ਦੂਜੇ ਵੀ ਤੁਰੇ ਫਿਰਦੇ ਆ, ਤੁਸੀਂ ਨਾਲ ਤੁਰੇ ਫਿਰੋ?
ਨਹੀਂ ਜੀ, ਸਾਨੂੰ ਇਸ ਤਰ੍ਹਾਂ ਘਰ ਦੇ ਤੋਂ ਵੀ ਨਹੀਂ ਹੈਗੀ ਆਸ, ਘਰ ਦੇ ਵੀ ਸਾਨੂੰ ਸਾਥ ਦਿੰਦੇ ਆ, ਸਪੋਰਟ ਕਰਦੇ ਆ ਵੀ ਇਸ ਤਰ੍ਹਾਂ ਸੇਵਾ ਭਾਵ ਆਪਾਂ ਨੂੰ ਨਿਮਾਣੇ ਦਾਸ ਹੋ ਕੇ ਕਰਨੀ ਚਾਹੀਦੀ ਹੈ।
ਤੁਸੀਂ ਕੀ ਕਹਿਣਾ ਚਾਹੋਗੇ ਜੀ?
ਬਸ ਜੋ ਗੋਬਿੰਦ ਨੇ।
ਤੁਸੀਂ ਵੀ ਸਾਰਾ ਦਿਨ ਸੇਵਾ ਕਰਦੇ ਹੋ?
ਨਾਲ ਹੀ ਹੁੰਦੇ ਹਰ ਵੇਲੇ।
ਹਰ ਵਾਰੀ ਨਾਲ, ਹਰੇਕ ਵਾਰੀ ਨਾਲ ਸੇਵਾ ਕਰਦੇ ਆ।
ਹਾਂਜੀ।
ਫਿਰ ਕੋਈ ਖੁਸ਼ੀਆਂ ਪ੍ਰਾਪਤ ਹੁੰਦੀਆਂ?
ਹਾਂਜੀ, ਹਾਂਜੀ, ਮਹਾਰਾਜ ਦੀ ਕਿਰਪਾ ਜੀ, ਸਭ ਕੁਛ।
ਮਨ ਨੂੰ ਸਕੂਨ ਮਿਲਦਾ ਹੈ?
ਬਿਲਕੁਲ ਜੀ, ਬਿਲਕੁਲ, ਪੂਰਾ ਨਿਮਾਣਾ ਦਾਸ ਬਣ ਕੇ ਮਨ ਨੂੰ ਪੂਰਾ ਸਕੂਨ ਮਿਲਦਾ ਜੀ।
ਠੀਕ ਹੈ ਜੀ, ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।